ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਜੀ ਅੱਜ ਆਪਾਂ ਪਹੁੰਚ ਚੁੱਕੇ ਆ ਕਾਲੂ ਤੇ ਗੁਰਦਿਆਲ ਸਿੰਘ ਹੋਣਾ ਕੋਲ। ਤੇ ਦੇਖੋ ਅੱਜ ਵੀ ਇਹਨਾਂ ਕੋਲ ਵੀਰਾਂ ਕੋਲ ਕੋਈ ਪੰਜ ਛੇ ਲੱਖ ਰੁਪਏ ਬੈਠਾ ਸੇਲ ਆ। ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਾਲੂ ਜੀ, ਹੋਰ ਸਭ ਠੀਕ ਠਾਕ ਆ? ਤਾਂ ਗਰ
ਸਾਰੇ ਹੀ Sandeep dairy farm channel ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵੈਸੇ ਬੜੀ ਪੱਗ ਪੁੱਗ ਠੋਕ ਕੇ ਬੰਨੀ ਅੱਜ
ਅੱਜ ਇਦਾਂ ਹੀ ਆ ਸੰਦੀਪ ਭਾਜੀ, ਅੱਜ ਪ੍ਰੋਗਰਾਮ ਹੀ ਇੱਕ ਫਿਰ ਉੱਥੇ ਗਿਆ,
ਫਿਰ ਇਹਨਾਂ ਨੇ ਕਿਤੇ ਜੇ ਕਿਤੇ ਜਾਣਾ ਆਉਣਾ ਹੁੰਦਾ ਉਹਦੀ ਕਿਤੇ ਤਿਆਰ ਹੋ ਕੇ ਜਾਣਾ ਹੁੰਦਾ, ਨਹੀਂ ਤਾਂ ਨਹੀਂ ਤਾਂ ਆਪਣਾ ਪਤਾ ਨਹੀਂ ਪੈਂਟ ਕਿੱਥੇ ਪਈ, ਸ਼ਰਟ ਕਿੱਥੇ ਪਈ, ਪਤਾ ਹੀ ਨਹੀਂ ਕਿ ਨਹੀਂ।
ਤਿਆਰ ਹੁੰਦੇ ਤੁਹਾਨੂੰ ਪਤਾ ਫਿਰ ਬੰਨਣੀ ਪੈਂਦੀ, ਨਹੀਂ ਪਤਾ ਹੁੰਦਾ, ਇਹ ਤੇ ਗੱਲ ਹੈਗੀ ਹੈ।
ਚਲੋ ਐਂ ਹੀ ਆ ਨਾ।
ਹਾਂਜੀ ਹਾਂਜੀ, ਬਸ ਵਧੀਆ ਵਧੀਆ, ਠੀਕ ਜੀ।
ਹੋਰ ਸੁਣਾਓ, ਵਧੀਆ ਚੱਲ ਰਿਹਾ ਕਾਰੋਬਾਰ?
ਹਾਂਜੀ ਹਾਂਜੀ, ਕਾਰੋਬਾਰ ਵਧੀਆ ਚੱਲੀ ਜਾਂਦਾ।
ਤੇ ਵੇਖਿਆ ਸੀ ਮਾਲ ਉਦੋਂ?
ਮਾਲ ਹਾਂਜੀ ਵਿਕ ਗਿਆ ਏ।
ਠੀਕ ਆ, ਥੋੜਾ ਜਿਹਾ ਖਹਿ ਖਹਿ ਕੇ ਵਿਕਿਆ ਹੋਣਾ ਨਾ, ਆਮ ਥੋੜਾ ਮੰਦਾ ਨਾ।
ਹਾਂ, ਖੈ ਖੈ ਕੇ ਤੁਹਾਨੂੰ ਪਤਾ ਥੋੜਾ ਜੇ ਨਾ ਹੁਣ ਗਾਹਕ ਕਣਕ ਕੁਣਕ ਨੂੰ ਡੇ, ਹੁਣ ਤੂੜੀ ਤੜੀ ਵਾਲੇ ਬੰਨੇ ਹੋ ਗਏ ਆ, ਪੰਜ ਸੱਤ ਦਿਨ ਹੈਗੇ ਆ ਜੇ ਆ।
ਹੂੰ ਥੋੜੀ ਇਹ ਹਜੇ ਘੱਟੋ ਘੱਟ ਨਾ ਪੰਜ ਚਾਰ ਦਸ ਪੰਦਰਾਂ ਲੱਗਣਗੇ।
ਹਾਂਜੀ ਹਾਂਜੀ, ਫਿਰ ਬਾਅਦ ਚ ਆਪੇ ਚਾਰ ਸੌ ਚਾਲੀ ਰਹਿਣਾ ਕੰਮ ਆ ਦੋ ਚਾਰ।
ਹੂੰ ਫਿਰ ਗਰਮੀ ਪੈਣ ਲੱਗ ਜਾਂਦੀ ਬਾਹਲੀ ਕਿ ਨਹੀਂ ਹੈ ਕਾਲੂ?
ਕੋਈ ਨੀ, ਗਰਮੀ ਦੀ ਨਹੀਂ ਗੱਲ ਕੋਈ, ਉਹ
ਫਿਰ ਕਹਿੰਦਾ ਸੁੱਤੇ ਪਏ ਯਾਰ ਗਰਮੀ ਹੋਰ ਜੇ ਹੋਰ ਹੁਣ ਮਾੜਾ ਜਿਹਾ ਸੂਰਜ ਥੰਮ ਲੈਂਦੀ ਏ, ਥੰਮ ਲੈਂਦੀ ਹਨਾ।
ਆ ਠੰਡ ਆ ਫੇਰ ਹੀ ਜਾਈਏ।
ਤੇ ਚਲੋ ਹੁਣ ਇਹ ਜਿਹੜੀ ਹੁਣ ਚੀਜ਼ਾਂ ਮਹਾਰਾਜ ਨੇ ਬਣਾਈਆਂ ਪਈ ਇਹਨਾਂ ਹੁਣ
ਇਹ ਤੇ ਗੱਲ ਹੈਗੀ। ਇਹ ਤਾਂ ਤੁਹਾਨੂੰ ਪਤਾ ਭਾਈ, ਇਹਨਾਂ ਤੋਂ ਬਗੈਰ ਸਰਨਾ ਵੀ ਨਹੀਂ ਆ, ਸਾਨੂੰ ਵੀ ਲਿਆਉਣੀਆਂ ਪੈਣੀਆਂ ਵਾ ਤੇ ਜਿਨ੍ਹਾਂ ਨੇ ਰੱਖੀਆਂ ਉਹਨਾਂ ਨੂੰ ਲੈਣੀਆਂ ਵੀ ਪੈਣੀਆਂ ਵਾ।
ਨਹੀਂ ਸਰਨਾ। ਹੂੰ ਬਿਲਕੁਲ ਬਿਲਕੁਲ।
ਆਹ ਚੀਜ਼
ਚਲੋ ਆ ਜਾਓ ਫਿਰ ਕਾਲੂ ਜੀ ਇੱਧਰ ਤੇ ਕਰੀ ਸ਼ੁਰੂ। ਦੱਸੋ ਜੀ ਬਾਜੀ ਫਿਰ। ਹਾਂਜੀ ਸੂਈ ਆ?
ਸੂਈ ਆ ਸੰਦੀਪ ਭਾਜੀ ਵਛੀ ਏ। ਹਾਂਜੀ, ਛੇ ਦੰਦ ਵਛੀ ਆ, ਪਹਿਲਾਂ ਨਹੀਂ ਵਛੀ ਸੂਈ ਆ ਇਹ।
ਅੱਛਾ ਠੀਕ ਆ।
ਹਾਂਜੀ, ਮਗਰ ਵੀ ਵਛੀ ਆ ਇਹਦੇ।
ਮਗਰ ਵੱਛੀ ਆ,
ਹਾਂਜੀ, ਤੇ ਤੇਰਾਂ ਚੌਦਾਂ ਕਿਲੋ ਸੰਦੀਪ ਭਾਜੀ ਬੋਲਾ ਵਾ ਇਹਦੇ ਕੋਲ, ਕੱਲ ਦੀ ਸੂਈ ਆ।
ਤੇਰਾਂ ਚੌਦਾਂ ਕਿਲੋ ਇਸ ਟਾਈਮ ਬੋਲੇ ਵਿੱਚ ਹੀ ਹੈ ਜੀ। ਤੇ ਵੈੜ ਬਹੁਤ ਸੋਹਣੀ ਵੈੜ ਆ।
ਹਾਂ ਹਾਂ,
ਤੇ ਹੁਣ ਤੁਸੀਂ ਕ੍ਰੋਸ ਕ੍ਰੋਸ ਲਾ ਲਓ ਜੋ ਮਰਜ਼ੀ ਹੈਂ ਗੁਰਦਿਆਲ ਸਿੰਘ, ਗਰਮੀ ਵਾਲਾ ਤੋਹਫਾ ਹੀ ਆ, ਗਰਮੀ ਵਾਲਾ ਤੋਹਫਾ ਹੀ ਆ।
ਗਰਮੀ ਵਾਲਾ ਲਾਲੇ ਤੋਹਫਾ ਕੋਈ ਭਾਵੇਂ ਕਿ ਥੋੜੀ ਕ੍ਰੋਸ 'ਚ ਹੀ ਆ ਜਾਂਦੀ ਆ, ਹੈ ਠੰਡੀ ਆ, ਬਰਫੀ ਆ ਤਾਂ।
ਹਾਂ ਤੇ ਵੈੜ ਵੀ ਬਹੁਤ ਸੋਹਣੀ ਫਿਰ ਹੈਂ ਕਾਲੂ, ਵੈੜ ਵੀ ਫਿਰ ਬੜੀ ਅੱਤ ਦੀ ਹੈ।
ਹਾਂਜੀ ਹਾਂਜੀ, ਅੱਤ ਦੀ ਅੱਤ ਦੀ ਥੱਲੇ ਥਾਂ ਥੁਣ ਪਾਈ ਤੇ ਖਾਓ, ਕੋਈ ਗੱਲ ਨਹੀਂ, ਛਾਵੇਂ ਲਾਇਆ ਕਰੋ,
ਉਹ ਤੇ ਲੈ ਚਲੋ ਛਾਵੇਂ, ਤੁਹਾਨੂੰ ਪਤਾ ਅੱਜ ਕੱਲ੍ਹ ਫੋਨ ਵੀ ਫਿਰ ਬੜੇ ਗਰਮ ਹੁੰਦੇ ਨਾ।
ਗਰਮ ਹੋ ਜਾਂਦੇ ਆ। ਨਹੀਂ ਨਹੀਂ, ਇਹ ਤੇ ਗੱਲ ਹੈਗੀ।
ਹੂੰ ਇੱਥੇ ਖੜਾਓ ਹੁਣ। ਲਓ ਜੀ ਵੇਖੋ ਜੀ ਬਾਈ ਜੀ ਕਿੰਨਾ ਕਰ ਜੂ ਆ ਗੁਰਦਿਆਲ?
ਸੰਦੀਪ ਭਾਜੀ ਦੁੱਧ ਸਤਾਰਾਂ ਅਠਾਰਾਂ ਕਿਲੋ ਖੁੱਲਾ ਡੁੱਲਾ ਦਊਗੀ, ਬਾਕੀ ਸੇਵਾ ਆਪੋ ਆਪਣੀ ਆ, ਕਈਆਂ ਦੀ ਵੱਧ ਵੀ ਹੈਗੀ ਆ, ਕਿਤਾ ਵੀਹ ਕਿਲੋ ਵਾਲਾ ਵੀ ਕੋਈ ਚੋਜੇ।
ਬਸ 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 ਚਲੋ
ਹਾਂਜੀ, ਇੰਨਾ ਖੁੱਲਾ ਡੁੱਲਾ ਹੁਣ ਤੇਰਾਂ ਚੌਦਾਂ ਕਿਲੋ ਇਸ ਵੇਲੇ ਹੈਗਾ ਵਾ।
ਚਲੋ ਆ ਜਾਓ ਆ ਜਾਓ ਫਿਰ ਆ ਜਾਓ। ਹਾਂਜੀ ਫਿਰ ਬੋਲੋ।
ਸੰਦੀਪ ਜੀ ਛਿਆਹਠ ਹਜ਼ਾਰ ਦੀ ਦੇ ਦਿੰਦੇ ਆ ਵੈਸੇ, ਹਜ਼ਾਰ ਛੋਟ ਆ, ਪੈਂਹਠ ਦੀ ਆਣਾ ਜੇ।
ਛਿਆਹਠ ਹਜ਼ਾਰ ਦੀ। ਚਲੋ ਜਾਣ ਦਿਓ ਬਸ ਠੀਕ ਆ।
ਠੀਕ ਹੈ ਜੀ। ਹਾਂ ਹਾਂਜੀ, ਨਹੀਂ ਇਹ ਵੀ ਸੂਈ ਆ ਜੀ, ਇਹਦੇ ਕੋਲ ਦਸ ਗਿਆਰਾਂ ਕਿਲੋ ਦੁੱਧ ਆ ਸੰਦੀਪ ਭਾਜੀ।
ਬਸ ਛੋਟੇ ਛੋਟੇ ਮੁੱਲ ਰੱਖਣੇ, ਬਸ ਪਟਾਕੇ ਬਹਿਣ। ਇਹ ਵੀ ਗੱਭਣ? ਹਾਂਜੀ ਦਸ ਗਿਆਰਾਂ ਕਿਲੋ ਦੁੱਧ ਇਸ ਟਾਈਮ ਹੈਗਾ ਨਾ।
ਹਾਂ, ਵੱਛੀ ਪਹਿਲਣੀ ਆ ਵੀ, ਠੰਡੀ ਸੀਲ ਆ, ਕੋਈ ਰੱਸੀ ਰੁੱਸੀ ਨਹੀਂ, ਚੁਆ ਚੂ ਦੀ ਬਿਲਕੁਲ ਓਕੇ ਆ।
ਪਹਿਲਾ ਸੂਆ ਵੈੜ ਹੈ ਜੀ ਇਹ ਵੀ, ਕੋਈ ਰੱਸੀ ਨਹੀਂ ਦਾ, ਵੇਖ ਲਿਓ ਕਰਨ। ਆ ਜਾਓ ਜੀ ਕਾਲੂ ਜੀ।
ਠੀਕ ਹੈ, ਇੱਥੇ ਲਿਆਓ।
ਚੱਲ ਪੁੱਤ ਗਾਂਹ ਗਾਂਹ।
ਕੱਲ੍ਹ ਨੂੰ ਜਰਸੀ ਜੁਰਸੀ ਨਹੀਂ ਮਿਲਦੀਆਂ ਹੁਣ?
ਮਿਲਦੀ ਭਾਜੀ ਜਰਸੀ ਹੈਗੀ ਹੈ, ਕੱਲ ਹੈਗੀਆਂ ਸੀ ਦੋ, ਕੱਲ ਫਿਰ ਤੁਸੀਂ ਮਿਸ ਕਰਤਾ ਕੰਮ, ਉਹਦੇ ਕਰਕੇ ਫਿਰ ਵੇਖ ਕੱਲ ਭਾਜੀ ਵੱਛੀ ਚੌਵੀ ਪੰਜੀ ਕਿਲੋ ਦੁੱਧ ਭਰਨਾ ਸੀ ਵੱਛੀ ਨੇ, ਤਿਆਰ ਸੀ ਕੰਢਿਆਂ ਦੇ।
ਲਿਆਇਆ ਕਰੋ ਫਿਰ ਕੋਈ। ਹਾਂ, ਵੇਖ ਜਾਂਦੀ ਆ ਫਿਰ, ਹੁਣ ਕੀ ਕਰੇ। ਇਹ ਕਹਿੰਦਾ ਭਾਈ ਹੁਣ ਤੁਸੀਂ ਫੇਮਸ ਫੇਮਸ ਬੜੇ ਹੋਏ ਪਏ ਆ। ਹੈਂ ਕਾਲੂ, ਹੁਣ ਫੇਮਸ ਬਹੁਤ ਹੋਏ ਪਏ ਆ।
ਹਾਂਜੀ। ਸਾਡੀ ਵੀਰੇ ਬਾਨੀ ਉਧਰ ਜਿਹੜਾ ਮਾਲ ਵੇਚ ਜਾਂਦਾ।
ਹਾਂਜੀ ਫਿਰ
ਸੰਦੀਪ ਜੀ ਇਹ ਪੰਤਾਲੀ ਹਜ਼ਾਰ ਦੀ ਹਾਂ ਨਾ ਹੀ ਜੇ, ਠੀਕ ਆ ਨਾ?
ਠੀਕ ਆ, ਬਿਲਕੁਲ।
ਆ ਬਸ ਜਿਹੜੀਆਂ ਜਾਂਦੀਆਂ ਜਾਣ ਮਿੰਟੋ ਮਿੰਟ ਤੇ ਲੈ ਗਏ।
ਬਸ ਬਸ ਬਸ। ਤੇ ਆਹ ਬਾਈ?
ਇਹ ਸੰਦੀਪ ਭਾਜੀ ਕੱਚੀ ਆ, ਵੀਹ ਪੰਜੀ ਦੇਣਾ। ਵੈੜ ਵੇਖ ਲਓ ਤੁਸੀਂ, ਦੁੱਧ ਤੀਹ ਕਿਲੋ ਵਾਲੀ ਵੱਛੀ ਆ, ਤੀਹ ਲੀਟਰ ਦੁੱਧ ਚੋਇਆ ਵਾ ਉਹਨਾਂ ਨੇ।
ਅੱਛਾ ਅੱਛਾ, ਲਓ ਜੀ,
ਹਾਂ, ਹੁਣ ਵੀਹ ਪੰਜੀ ਦਿਨ ਸਾਂਭਣ ਸਾਂਭਣ ਵਾਲੀ ਆ ਜਿਹੜੀ ਮੇਨ ਗੱਲ ਆ।
ਵੇਖੋ ਕਰਾ ਐਂਡ ਪੀਸ ਹੀ ਹੈ ਜੀ ਇਹ ਵੀ।
ਹਾਂ
ਆ ਜਾਓ ਕਰਾਂ ਦੀ ਕ੍ਰੋਸ ਟੈਪ ਹੀ ਆ।
ਹਾਂਜੀ, ਵੱਡੀ ਆ, ਵਜਨ ਵਾਲੀ, ਫੁੱਲ ਵਾਲੀ ਆ।
ਤੇ ਬੈਠ ਦੁੱਧ ਦੁੱਧ ਐ ਹਾਂਜੀ ਲੈ ਜੂ ਕੋਲ ਦਸ ਬਾਰਾਂ ਦਿਨ ਹਨਾ।
ਆ ਦਿਨ ਪੰਜੀ ਦਿਨ ਖੁੱਲੇ ਡੁੱਲੇ ਆ, ਵੀਹ ਪੰਜੀ ਦਿਨ ਭਾਈ।
ਅੱਛਾ, ਵੀਹ ਪੱਚੀ ਦਿਨ ਲੈ ਜਾਣੇ ਆ।
ਹਾਂਜੀ ਹਾਂਜੀ, ਇੰਨੇ ਖੁੱਲੇ ਡੁੱਲੇ, ਐਵੇਂ ਕਹਿ ਦਈਏ ਦਸ ਦਿਨ ਦਸ ਦਿਨ ਨਹੀਂ ਆ, ਵੀਹ ਪੰਜੀ ਦਿਨ ਲੈ ਜਾਣੇ ਆ।
ਠੀਕ ਆ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ, ਵੀਹ ਪੱਚੀ ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਹਾਂਜੀ ਸੰਦੀਪ ਭਾਜੀ ਇਹਦੀ ਕੀਮਤ ਤੇ ਤੁਹਾਨੂੰ ਪਤਾ ਤਿਆਰ ਹੋਵੇ ਵਛੀ ਫੇਰ ਤੇ ਭਾਵੇਂ ਅੱਸੀ ਪਚਾਸੀ ਦੀ ਵੇਚ ਲੈਂਦੇ, ਤੇ ਹੁਣ ਆਪਾਂ ਜਾਇਜ਼ ਹੀ ਦੇ ਦੇਣੀ ਆ, ਸੱਠ ਦੀ ਦੇ ਦਈਏ,
ਠੀਕ ਆ ਬਾਈ।
ਪਚਵੰਜਾ ਹਜ਼ਾਰ ਦੀ। ਹਾਂ ਠੀਕ ਆ।
ਨਹੀਂ ਫਿਰ ਠੀਕ ਹੈ, ਜਾਇਜ਼ ਹੀ ਯਾਰ, ਜਾਇਜ਼ ਹੀ ਆ। ਹੁਣ ਦੱਸ ਐਂਡ ਹੀ ਆ ਗਈ।
ਹਾਂਜੀ,
ਤੇ ਆ ਜਰਸੀ?
ਜਰਸੀ ਸੰਦੀਪ ਭਾਜੀ ਵੱਛੀ ਮਗਰ ਆ, ਤੇ ਦੁੱਧ ਇਹਦੇ ਕੋਲ ਦਸ ਗਿਆਰਾਂ ਕਿਲੋ ਖੁੱਲਾ ਡੁੱਲਾ ਆ।
ਹਾਂਜੀ, ਦਸ ਗ੍ਰਾਮ ਖੁੱਲਾ ਡੋਲਾ ਹੈਗਾ ਹੈ।
ਹਾਂਜੀ ਹਾਂਜੀ,
ਠੀਕ ਆ। ਨਾ ਨਾ ਨਾ, ਬਿਲਕੁਲ ਬਿਲਕੁਲ ਜੀ।
ਐਵੇਂ ਕਹਿ ਦਈਏ ਤੇ ਥੱਲੇ ਚੌਦਾਂ ਕਿਲੋ ਪੰਦਰਾਂ ਕਿਲੋ ਔਖਾ ਹੋ ਜਾਂਦਾ ਗੇੜ।
ਨਹੀਂ ਨਹੀਂ, ਉਹਦਾ ਫਾਇਦਾ ਨਹੀਂ ਹਨਾ।
ਹਾਂ
ਹਾਂ, ਇਹਦੀ ਫਿਰ ਗੁਰਦਿਆਲ ਕੀਮਤ ਬਾਈ?
ਆਹ ਸੰਦੀਪ ਜੀ ਇਹ ਵੀ ਜਾਇਜ਼ ਹੀ ਆ ਕੰਮ, ਇਹ ਚਾਲੀ ਹਜ਼ਾਰ ਦੀ ਸੰਦੀਪ ਭਾਜੀ ਹਾਂ ਨਾ ਹੀ ਆ।
ਹਾਂਜੀ, ਹਜ਼ਾਰ ਹੀ ਛੋਟ, ਉਨਤਾਲੀ ਹਜ਼ਾਰ ਦੀ।
ਹਾਂਜੀ, ਉਨਤਾਲੀ ਹਜ਼ਾਰ ਦੀ ਹਾਂ ਨਾ ਹੀ ਜੇ।
ਲੈ ਵੇਖ ਲਓ ਜੀ, ਹੁਣ ਇਹਦੇ ਉੱਪਰ ਕੀ ਹੁਣ ਕਹਿੰਦੇ ਰੇਟ ਵੇਖ ਲਓ ਵੀਰ ਹੋਣਾ ਦਾ।
ਆ ਰੇਟ ਕਰਨੇ ਆ ਜਾਇਜ਼ ਲਾਸਟ ਸੰਦੀਪ।
ਤੇ ਹਾਂਜੀ, ਇਹ ਲਾਸਟ ਵੀ ਦਿਖਾਣੇ ਪਹਿਲਾਂ ਥਣ ਵਿਖਾਈ ਜਾਂਦਾ, ਥਣ ਵਿਖਾਈਏ ਕਾਲੂ।
ਹੈਂ ਥਾਣ ਵਿਖਾਓ ਸੰਦੀਪ ਭਾਜੀ।
ਕਾਲੂ ਇੱਥੇ ਬਹਿ ਕੇ ਵਿਖਾ ਮਾੜਾ ਜਿਹਾ ਪਹਿਲਾਂ। ਆ ਵਿਖਾਓ ਹੁਣ। ਆ ਗੱਬਣ ਕਾਲੂ ਇਹ?
ਨਹੀਂ ਨਹੀਂ ਸੰਦੀਪ ਜੀ ਸੂਈ ਆ, ਇਹਦੇ ਕੋਲ ਦੁੱਧ ਪੰਦਰਾਂ ਸੋਲਾਂ ਕਿਲੋ ਖੁੱਲਾ ਡੁੱਲਾ, ਚੋਬਰ ਪਿੱਛੇ ਆ ਇਹਦੇ।
ਅੱਛਾ ਠੀਕ, ਖੋਲੋ ਫਿਰ ਕਰਾਂ ਦੇ। ਲਓ ਜੀ, ਕ੍ਰੋਸ ਟੈਪ ਇਹ ਆ ਅਸਲੀ ਕ੍ਰੋਸ ਆ।
ਹਾਂਜੀ ਲਿਆ,
ਤੇ ਥਣ ਵੇਲੋ ਕਿਹੜਾ ਲੱਗਾ।
ਤੇ ਚਵਾਈ ਚੂਈ ਬਿਲਕੁਲ ਓਕੇ ਲੱਗੀ ਆ।
ਤੇ ਬਾਈ ਕਿੰਨਾ ਦੁੱਧ ਹੁਣ ਇਸ ਟਾਈਮ?
ਇਹ ਵੇਲੇ ਪੰਦਰਾਂ ਕਿਲੋ ਸੰਦੀਪ ਭਾਜੀ ਖੁੱਲਾ ਡੁੱਲਾ ਹੋਊਗਾ।
ਖੁੱਲਾ ਡੁੱਲਾ ਪੰਦਰਾਂ ਕਿਲੋ।
ਹਾਂਜੀ, ਅੱਜ ਨੌਵਾਂ ਦਸਵਾਂ ਦੇਣਿਆ ਸੂਈ ਨੂੰ।
ਠੀਕ ਆ।
ਹਾਂ
ਬੱਕਰੀ ਵੇਖੀ ਸੀ ਭਾਈ ਫਿਰ?
ਵੇਗੀ ਸੰਦੀਪ ਭਾਜੀ, ਬੱਕਰੀ ਤੇ ਗਈ ਉੱਡਦੀ ਤੇ ਆਹ ਬਹੁਤ ਫੋਨ ਤੇ ਬੜੇ ਆਏ।
ਫੋਨ ਬਹੁਤ ਆਇਆ ਨੇ ਬੱਕਰੀ ਦੇ। ਇਹਦੀ ਫਿਰ ਕੀਮਤ ਆ?
ਸੰਦੀਪ ਭਾਜੀ ਇਹ ਵੀ ਚੌਂਹਠ ਹਜ਼ਾਰ ਦੀ ਹਾਂ ਨਾ ਹੀ ਜੇ।
ਚਲੋ ਠੀਕ ਆ ਫਿਰ, ਚਲੋ ਜਾਣ ਦੋ, ਬਸ ਠੀਕ ਆ ਫਿਰ।
ਠੀਕ ਹੈ ਜੀ।
ਲਓ ਜੀ, ਇਹ ਵੇਖੋ ਉਹਨਾਂ ਦੀ ਬਸ ਆਹੀ ਵੈੜਾ ਹਨਾ, ਤੇ ਆਹ ਵੈੜਾ ਜੀ, ਆਹ ਬੱਚੇ ਆ ਗਏ ਨੇ, ਆਹ ਚੈੱਕ ਕਰ ਲਓ ਜੀ।
ਹਾਂਜੀ ਹਾਂਜੀ, ਇਹੀ ਹੈ ਜੀ। ਆ ਚੈੱਕ ਕਰ ਲਓ, ਸਾਰੇ ਬੱਝੇ ਆ।
ਬਾਕੀ ਮੇਰਾ ਵੀਰ ਇੱਥੇ ਆ ਗਿਆ ਨਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਤੇ ਜੇ ਨਹੀਂ ਕਰਨੀ ਹੁਣ ਤਾਂ ਬਹੁਤ ਟਾਈਮ ਹੋ ਗਿਆ ਨਾ ਵੀਡੀਓ ਬਣਾਉਂਦਿਆਂ ਨੂੰ।
ਹਾਂ, ਤਸੱਲੀ ਕਰੋ। ਉਹ ਨਹੀਂ ਨਹੀਂ, ਉਹ ਤਾਂ ਨਹੀਂ ਕੋਈ ਗੱਲ ਵੀ, ਫਿਰ ਵੀ ਚਲੋ।
ਤੇ ਹੁਣ ਹੁਣ ਆਦਾ ਹੁਣ ਤਾਂ ਘਰ ਦੇ ਘਰੇ ਜਾ ਕੇ ਆਂਦੇ ਬਈ, ਅਗਲਾ ਨੇ ਤਸੱਲੀ ਕਰਾ ਕੇ ਕਾਲੂ ਹਨਾ।
ਹਾਂਜੀ ਹਾਂਜੀ ਹਾਂਜੀ, ਹਾਂ ਨਹੀਂ, ਇਹ ਤੇ ਗੱਲ ਹੈਗੀ ਜੇ।
ਹਾਂ ਚਲੋ ਬਾਈ ਜੀ, ਫਿਰ ਨੰਬਰ ਬੋਲ ਦਿਓ।
ਨੰਬਰ ਸੰਦੀਪ ਭਾਜੀ ਛਿਆਨਵੇਂ ਚਾਰ ਸੌ ਅਠਾਹਠ ਸਤਾਈ ਪੰਜ ਸੌ ਤਿੰਨ, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।